Cheema ਸਾਹਿਬ, ਅਹ, ਜਿਵੇਂ ਤੁਸੀਂ ਦੱਸਿਆ ਵੀ ਪੰਜਾਬ 'ਚ ਤਿੰਨ ਲੱਖ ਸੱਤਰ ਹਜ਼ਾਰ ਦੇ ਕਰੀਬ ਸਾਬਕਾ ਫੌਜੀ ਨੇ, ਉਹਦੇ 'ਚ ਚੌਦਾਂ ਹਜ਼ਾਰ ਦੇ ਕਰੀਬ ਏਅਰ ਫੋਰਸ 'ਚ ਨੇ, ਸਤਾਨਵੇਂ ਸੌ ਦੇ ਕਰੀਬ ਤੁਸੀਂ ਦੱਸ ਰਹੇ ਨੇਵੀ 'ਚ ਨੇ।
ਨੇਵੀ 'ਚ ਨੇ।
ਇਹ ਜਿਹੜੀ ਇਹ ਭਰਤੀ ਹੁੰਦੀ ਹੈ, ਕਿਉਂਕਿ ਪਿਛਲੇ ਸਮੇਂ 'ਚ ਗੱਲਾਂ ਚੱਲ ਰਹੀਆਂ ਹਨ ਵੀ ਫਰੰਟ ਤੇ ਤੇ ਪੰਜਾਬੀ ਜਾਂ ਫਰੰਟ ਤੇ ਤੇ ਸਿੱਖ, ਜਦੋਂ ਭਰਤੀ ਕਰਦੀ ਹੈ ਇੰਡੀਆ ਅ, ਫੌਜ 'ਚ ਹੁੰਦੀ ਹੈ, ਤੇ ਕੀ ਉਹ ਰੇਸ਼ੋ ਜਿਹੜੀ ਹੈ ਪੰਜਾਬ ਨੂੰ ਸ਼ੇਅਰ ਮਿਲਦਾ ਹੁੰਦਾ?
ਦੇਖੋ, ਕਿਸੇ ਵੇਲੇ ਜਦੋਂ ਦੇਸ਼ ਆਜ਼ਾਦ ਹੋਇਆ ਸੀਗਾ, ਵੰਡ ਕਿਹਦੀ ਹੋਈ? ਪੰਜਾਬ ਦੀ ਹੋਈ ਤੇ ਬੰਗਾਲ ਦੀ ਹੋਈ।
ਜੀ।
ਬਾਕੀ ਦੇਸ਼ ਨੂੰ ਤਾਂ ਪਤਾ ਹੀ ਨਹੀਂ ਵੰਡ ਕੀ ਹੁੰਦੀ ਹੈ। ਲੱਖਾਂ 'ਚ ਲੋਕ ਗਏ, ਟ੍ਰੇਨਾਂ ਭਰ ਭਰ ਕੇ ਆਰ ਪਾਰ ਗਈਆਂ। ਇੱਕ ਵੇਲੇ ਬਵੰਜਾ ਪਰਸੈਂਟ ਸਾਡੀ ਦੇਸ਼ ਦੀ ਫੌਜ ਹੈ, ਜੋ ਇੱਕ ਜਨਤਕ ਅੰਕੜਾ ਹੈ। ਘਟਦਿਆਂ ਘਟਦਿਆਂ ਹੁਣ ਬਾਰਾਂ ਪਰਸੈਂਟ ਦੇ ਕੋਲ ਆ ਗਈ ਹੈ। ਜੇ ਇੱਕ ਖਿੱਤਾ ਇੱਕ ਉਸ ਸੋਚ ਦਾ ਮਾਲਕ ਹੈ, ਜਰਨੈਲ ਨੇ, ਉਹ ਰੇਸ ਆ, ਮਾਰਸ਼ਲ ਰੇਸ ਆ ਔਰ ਸਾਰੇ ਕੁਆਲੀਫਾਈ ਕਰਦੀ ਹੈ ਜੋ ਸਾਡੇ ਮਿਨੀਮਮ ਪੈਰਾਮੀਟਰ ਹੁੰਦੇ ਨੇ, ਤੁਸੀਂ ਉਹਨੂੰ ਕਿੱਦਾਂ ਲਿੰਗੁਇਸਟਿਕ ਬੇਸ ਤੇ ਜਾਂ ਪਾਪੂਲੇਸ਼ਨ ਦੇ ਬੇਸ ਤੇ ਰੋਕ ਸਕਦੇ ਹੋ? ਇਹ ਜੋ ਵੀ ਆ, ਇੱਥੇ ਪ੍ਰੈਫਰੈਂਸ ਮਿਲਣੀ ਚਾਹੀਦੀ ਸੀਗੀ। ਹੁਣ ਮੈਂ ਅੱਜ ਜਿਹੜੀ ਗੱਲ ਜ਼ਰੂਰੀ ਕਰਨੀ ਚਾਹੂੰਗਾ ਉਹ ਇਹ ਹੈ, ਸੈਂਕੜਿਆਂ ਦੇ ਵਿੱਚ ਆਏ, ਮੈਂ ਗਿਣਤੀ ਨਹੀਂ ਜਾਂਦਾ, ਭਾਵੇਂ ਜਾਣਦਾ ਵੀ ਹਾਂ, ਸੈਂਕੜਿਆਂ ਦੇ ਵਿੱਚ ਡਰੋਨ ਅਨਮੈਨਡ, ਇੰਪਾਵਰਡ ਤੇ ਵੈਪਨਾਈਜ਼ਡ ਆਏ, ਸਾਰੇ ਫਰੰਟ ਲਾਈਨ ਤੇ ਰੋਕੇ। ਮੈਂ ਬਤੌਰ ਵਾਈਸ ਚੇਅਰਮੈਨ ਸੀ ਨਹਿਰੂ ਯੁਵਾ ਕੇਂਦਰ ਭਾਰਤ ਸਰਕਾਰ ਦੇ ਵਿੱਚ, ਉਸ ਵੇਲੇ ਛੇ ਸੌ ਤਿਰਾਸੀ ਜ਼ਿਲ੍ਹੇ ਸੀ ਸਾਡੇ ਰੈਵਨਿਊ ਦੇ, ਉਹਦੇ ਵਿੱਚੋਂ ਇੱਕ ਸੌ ਬਾਨਵੇਂ ਦੇ ਨਾਲ ਬਾਰਡਰ ਲੱਗਦਾ ਸੀ, ਫਿਰ ਛੋਟੇ ਛੋਟੇ ਹੁੰਦੇ ਗਏ, ਕੱਟਦੇ ਗਏ। ਜੇ ਬਾਰਡਰ ਨੂੰ ਇੰਪਾਵਰ ਨਹੀਂ ਕਰਨਾ ਤੁਸੀਂ, ਉਹਨਾਂ ਦੇ ਲੋਕਾਂ 'ਚ ਕੌਨਫੀਡੈਂਸ, ਸੈਂਸ ਆਫ ਬਿਲੋਂਗਿੰਗਨੈਸ ਨਹੀਂ ਆਣੀ। ਜੇ ਉਹਦਾ ਆਪਣਾ ਐਸੈਟ ਹੋਏਗਾ, ਇੱਕ ਉਹਦੀ ਜ਼ਿੱਦ ਹੋਏਗੀ ਕਿ ਮੈਂ ਆਪਣਾ ਘਰ ਕਿਉਂ ਛੱਡ ਕੇ ਜਾਵਾਂ, ਦੂਸਰੀ ਗੱਲ ਉਹਨੇ ਆਪਣੇ ਆਪ ਨੂੰ ਪ੍ਰੋਟੈਕਟ ਕਰਨਾ। ਹੁਣ ਇਹਦਾ ਇਸ ਦਾ ਉਲਟ ਅਸਰ ਹੋਏਗਾ। ਮੈਂ ਅੱਜ ਇੱਕ ਪਬਲਿਕ ਪਲੇਟਫਾਰਮ ਤੋਂ ਕਹਿ ਰਿਹਾ, ਜਿਹੜੇ ਨੀਤੀ ਘਾੜੇ ਬੈਠੇ ਨੇ ਨਾ, ਉਹਨਾਂ ਨੇ ਕਹਿਣਾ ਦੇਖੋ ਇਤਨੇ ਡਰੋਨ ਆਏ, ਇਤਨਾ ਅਨਮੈਨਡ ਵਹੀਕਲ ਆਏ, ਯਹਾਂ ਪੇ ਤਾਂ ਕੋਈ ਐਸੈਟ ਬਣ ਨਹੀਂ ਸਕਤਾ। ਮੈਂ ਆਪ ਸੀਨੀਅਰ ਮੋਸਟ ਆਫੀਸਰ ਨੂੰ ਇਹ ਗੱਲ ਕਹੀ ਵੀ ਜਿੱਦਣ ਲੜਾਈ ਲੱਗੇਗੀ, ਪੰਜਾਹ ਸਾਲ ਤੋਂ ਤੇ ਲੜਾਈ ਲੱਗੀ ਨਹੀਂ, ਜਿੱਦਣ ਸਭ ਕੁਝ ਢਹਿ ਢੇਰੀ ਹੋ ਜਾਏਗਾ ਉਦਣ ਆ ਛੋਟੇ-ਮੋਟੇ ਕਾਰੋਬਾਰ ਵੀ ਢਹਿ ਢੇਰੀ ਹੋ ਜਾਣਗੇ। ਕਿਹੜੀ ਗੱਲ ਆ, ਕੋਈ ਮੁਸ਼ਕਲ ਆ? ਮੌਜੂਦਾ ਹਾਲਾਤ ਇਹ ਕਹਿ ਰਹੇ ਨੇ ਕਿ ਜੇ ਪੰਜਾਬ ਨੂੰ ਇੰਪਾਵਰ ਕਰੋ। ਹੁਣ ਆਮ ਲੋਕ ਕਹਿ ਰਹੇ ਨੇ ਕਿ ਪੰਜਾਬ ਵਾਲੇ ਮੋਹਰਲੀ ਕਤਾਰ 'ਚ ਹੋ ਕੇ ਲੜਨ ਦੇ ਨੇ, ਇਹਨਾਂ ਨੇ ਬਾਰਡਰ ਤੋਂ ਜਗ੍ਹਾ ਕਿਉਂ ਨਹੀਂ ਛੱਡੀ? ਬਹੁਤੇ ਲੋਕਾਂ ਨੂੰ ਨਹੀਂ ਪਤਾ ਕਿ ਪਿਛਲੇ ਇੱਕ ਸਾਲ ਦਾ ਜੇ ਡਾਟਾ ਕਢਾ ਲਿਆ ਜਾਏ ਭਾਰਤ ਸਰਕਾਰ ਦਾ, ਜਦੋਂ ਪਾਕਿਸਤਾਨ ਦੇ ਵਿੱਚ ਜਿਹੜਾ ਸਾਡਾ ਚੰਦਰਾ ਗੁਆਂਢ ਆ, ਉਹਨਾਂ ਦੀ ਕੋਈ ਲੋਕਲ ਮੁਸ਼ਕਲ ਹੋਈ, ਬਲੋਚਿਸਤਾਨ ਦੀ, ਐਨ ਡਬਲਿਊ ਐਫ ਪੀ ਦੀ ਜਾਂ ਸਿੰਧ ਦੀ, ਉਹਨਾਂ ਪਹਿਲਾਂ ਇੱਧਰ ਫਰੰਟ ਤੇ ਫਾਇਰ ਖੋਲ੍ਹਿਆ। ਰਾਤ ਡਿਪਟੀ ਕਮਿਸ਼ਨਰ ਦਾ ਆਰਡਰ ਹੋਇਆ, ਮੁਨਾਦੀ ਹੋ ਗਈ ਵੀ ਚਲੋ ਸਮਾਨ ਅਸਬਾਬ ਲੱਦੋ, ਮਾਲ ਡੰਗਰ ਲੈ ਕੇ ਸੁਰੱਖਿਅਤ ਥਾਵਾਂ ਤੇ ਚਲੇ ਜਾਓ। ਮੇਰੇ ਖਿਆਲ ਨਾਲ ਨਹੀਂ ਤੇ ਅੱਠ ਨੌ ਵਾਰ ਤੇ ਮੈਂ ਪਿਛਲੇ ਆ ਪੰਜਾਂ ਸੱਤਾਂ ਮਹੀਨਿਆਂ 'ਚ ਹੀ ਦੇਖ ਲਿਆ।
ਇਸ ਕਰਕੇ ਹੁਣ ਉਹ ਡਰ ਲਹਿ ਗਿਆ ਬਾਰਡਰ ਵਾਲਾ। ਹੁਣ ਉਹ ਬਾਰਡਰ ਵਾਲਿਆਂ ਨੇ ਬਾਰਡਰ ਤੇ ਰਹਿਣਾ। ਭਾਰਤ ਸਰਕਾਰ ਤੇ ਪੰਜਾਬ ਸਰਕਾਰ ਐਮਪਾਵਰ ਕਰੇ ਵੀ ਤੁਸੀਂ ਇੱਥੇ ਸਾਧਨ ਪੈਦਾ ਕਰੋ। ਅਸੀਂ ਨਹੀਂ ਕਹਿੰਦੇ ਬੜੀ ਵੱਡੀ ਲਾਰਜ ਸਕੇਲ ਇੰਡਸਟਰੀ ਲਗਾ ਦਿਓ, ਸਰਵਿਸ ਸੈਕਟਰ ਐਡਾ ਵੱਡਾ ਖੁੱਲ੍ਹਾ ਹੈ। ਉਹ ਨੌਜਵਾਨ ਉਹਦਾ ਉੱਥੇ ਮਨ ਬਣੇ ਕਿ ਮੈਂ ਇੱਥੇ ਰਹਿਣਾ ਹੈ ਔਰ ਇੱਥੇ ਮੈਨੂੰ ਰੋਜ਼ਗਾਰ ਮਿਲੇਗਾ, ਔਰ ਮਿਲਣਾ ਵੀ ਚਾਹੀਦਾ, ਉਹਦਾ ਹੱਕ ਵੀ ਹੈ ਔਰ ਉਹਦੇ ਕੋਲ ਟੈਲੈਂਟ ਵੀ ਹੈਗਾ। ਉੱਥੋਂ ਜੋ ਅਸੀਂ ਹਿਜਰਤ ਕਰਕੇ ਕਿਉਂ ਇਹ ਕਿਹਾ ਜਾ ਰਿਹਾ ਕਿ ਸ਼ਹਿਰਾਂ 'ਚ ਆ ਜਾਓ? ਸ਼ਹਿਰਾਂ ਦਾ ਅਰਬਨ ਇਨਫਰਾਸਟ੍ਰਕਚਰ ਤੇ ਪਹਿਲਾਂ ਦੇਖ ਲਓ, ਤੇ ਆਲਰੇਡੀ ਭਰਿਆ ਪਿਆ, ਬੁਰੇ ਹਾਲ ਹੈ। ਹੁਣ ਖੇਤੀਬਾੜੀ ਹੈ ਗੱਲ, ਹੁਣ ਜਿਹੜਾ ਪਾਰ ਦਾ ਬਾਰਡਰ ਖੁੱਲ੍ਹਣ ਵਾਲੀ ਗੱਲ ਹੋਣੀ ਸੈਂਟਰਲ ਏਸ਼ੀਆ ਦੀ, ਉਹਦੇ ਤੇ ਫਿਰ ਅਗਲੇ ਵੀਹ ਸਾਲ ਲਈ ਬ੍ਰੇਕਾਂ ਲਾ ਦੇਣੀਆਂ ਇਹਨਾਂ ਨੇ, ਜਦੋਂ ਕਿ ਗੱਲ ਕੋਈ ਨਹੀਂ। ਇਹ ਪਹਿਲੀ ਵਾਰ ਤੁਹਾਡੇ ਸਾਡੇ ਰੌਲਾ ਪਾਉਣ ਦੇ ਨਾਲ ਪਹਿਲੀ ਵਾਰ ਬਾਰਡਰ ਟ੍ਰੇਡ ਜੇ ਵਾਹਗੇ ਤੋਂ ਰੁਕੀ ਏ ਤੇ ਬਾਕੀ ਸਟੇਟਾਂ 'ਚੋਂ ਰੁਕੀ ਏ, ਨਹੀਂ ਤੇ ਹਮੇਸ਼ਾ ਵਾਹਗਾ ਬੰਦ ਹੋ ਜਾਂਦਾ ਹੁੰਦਾ ਸੀਗਾ। ਅਸੀਂ ਤੇ ਇਹ ਕਹਿ ਰਹੇ ਹਾਂ ਕਿ ਸ੍ਰੀ ਕਰਤਾਰਪੁਰ ਸਾਹਿਬ ਦਾ ਮੋਸਟ ਮਾਡਰਨ, ਸਭ ਤੋਂ ਵਧੀਆ ਜਿਹੜਾ ਹੈ ਪੋਰਟ ਬਣਿਆ, ਲੈਂਡ ਪੋਰਟ ਅਥਾਰਟੀ ਨਾਲ ਬਣਿਆ, ਬਹੁਤੇ ਲੋਕਾਂ ਨੂੰ ਪਤਾ ਨਹੀਂ। ਇਹਦੇ ਤੋਂ ਸਭ ਤੋਂ ਵਧੀਆ ਟ੍ਰੇਡ ਦੇ ਸਾਧਨ ਸੈਂਟਰਲ ਏਸ਼ੀਆ ਲਈ ਖੋਲ੍ਹੇ ਜਾਣ। ਲੜਾਈ ਹੈ ਅੱਜ ਸਾਨੂੰ, ਅਸੀਂ ਸ਼ਕਤੀ ਸਾਨੂੰ ਦੱਸਣੀ ਨਹੀਂ ਚਾਹੀਦੀ। ਜਿਹੜੀ ਸ਼ਕਤੀ ਦੱਸੀ ਜੋ ਅਸੀਂ ਪੰਜਾਬੀ ਭਾਈਚਾਰੇ 'ਚ ਹਥਿਆਰ ਤੇ ਹੁੰਦਾ ਜਿਹੜਾ ਡੱਬ ਦੇ ਵਿੱਚ ਹੋਵੇ, ਜਦੋਂ ਬਾਹਰ ਹੀ ਨਿਕਲ ਆਇਆ ਅਗਲਿਆਂ ਨੂੰ ਪਤਾ ਲੱਗ ਗਿਆ। ਹੁਣ ਸਾਡੀ ਇੰਨੀ ਵੱਡੀ ਸ਼ਕਤੀ ਸੀ, ਕਿਸੇ ਨੇ ਅੱਜ ਤੱਕ ਜੁਰਤ ਨਹੀਂ ਕੀਤੀ। ਜੇ ਹੁਣ ਜੁਰਤ ਕਰ ਲਈ ਤੇ ਉਹਦਾ ਮਾਕੂਲ ਜਵਾਬ ਦੇ ਦੇਣਾ ਚਾਹੀਦਾ ਸੀ।